ਤਾਂ ਵੀਰੋ, ਮਸਲਾ ਲੜਾਈ ਦਾ, ਬਹੁਤ ਵੱਡੀ ਲੜਾਈ ਆ। ਕਦੇ ਕਿਸੇ ਦੇ ਕਹੇ ਤੇ ਵਿਸਲੇ ਨਾ ਹੋ ਜਾਓ ਵੀ ਇਹ ਤਾਂ ਐ ਹੋ ਗਿਆ, ਇਹ ਉਹ ਹੋ ਗਿਆ।
ਅਕਾਲ ਦੋਸਤੋ, ਸਾਡੇ ਪਿੰਡ ਮਾਨੋ ਸਿੱਧੂ ਆ ਰਿਹਾ। zindabaad। ਹੁਣ ਅਸੀਂ ਉਹਨੂੰ ਸੁਣਨ ਚੱਲੇ ਹਾਂ, ਅੱਜ।
ਗਿਆ ਕਿਤੇ ਇੱਧਰ ਉਹਦਾ।
zindabaad। zindabaad।
ਹੋਰ ਵੀਰੇ, ਠੀਕ ਹੈ?
ਵਧੀਆ।
ਲੈਂਡ ਪੂਲਿੰਗ ਨੀਤੀ ਸਰਕਾਰ ਨੇ ਲਿਆਂਦੀ ਆ, ਜਿਹਨੂੰ ਆਪਾਂ ਇੱਕ ਕਾਲਾ ਕਾਨੂੰਨ ਰੂਪੀ ਨੀਤੀ ਵੀ ਕਹਿ ਸਕਦੇ ਆ। ਵੀਰੋ, ਇਸ ਕਾਰਨ ਜੋ ਪੰਜਾਬ ਦੀਆਂ ਜ਼ਮੀਨਾਂ ਹੜੱਪਣ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੁਲੀ ਹੋਈ ਆ, ਨਿੱਤ ਨਵੀਆਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਨੇ, ਉਸ ਦੇ ਖਿਲਾਫ ਅੱਜ ਆਪਾਂ ਜੋ ਇਕੱਠ ਕੀਤਾ, ਤੁਹਾਡੇ ਪਿੰਡ ਆਉਣ ਦਾ ਸਬੱਬ ਮਿਲਿਆ, ਇਸ ਕਾਰਨ ਆਪਾਂ ਇਕੱਠੇ ਹੋਏ ਆ। ਤਾਂ ਵੀਰ ਨਵਦੀਪ ਜਲਵੇੜਾ ਵੀ ਨੇੜੇ ਆ ਰਿਹਾ ਤੇ ਉਹ 150 ਤੋਂ ਪਲੱਸ ਉਹਦੀ ਜਿਹੜਾ ਪਿੰਡ ਪੈਂਦਾ ਆਪਣਾ ਅੰਬਾਲੇ ਦੇ ਉੱਪਰਲੇ ਪਾਸਿਓਂ, ਉਹ ਤੁਹਾਨੂੰ ਹਲੂਣਾ ਦੇਣ, ਤੁਹਾਨੂੰ ਜਾਗਰੂਕ ਕਰਨ, ਉਹ ਇੰਨੀ ਦੂਰ ਤੋਂ ਤੁਹਾਡੇ ਖਾਤਰ ਆ ਰਿਹਾ। ਤਾਂ ਵੀਰੋ, ਸਮਝ ਆਉਂਦੀ ਹੋਣੀ ਆ ਤੁਹਾਨੂੰ, ਜਦੋਂ 2020 ਦਾ ਅੰਦੋਲਨ ਲੜਿਆ ਆਪਾਂ, ਤਾਂ ਉਹ ਖੇਤੀ ਤਿੰਨ ਕਾਨੂੰਨ ਜਿਹੜੇ ਬੀਜੇਪੀ ਸਰਕਾਰ ਵੱਲੋਂ ਲਿਆਂਦੇ ਗਏ ਸੀ, ਹਜੇ ਉਹਨੇ ਤਾਂ ਹੌਲੀ ਹੌਲੀ ਅਸਰ ਕਰਨਾ ਸੀ। ਇੱਕ ਸਲੋ ਪੁਆਇਜ਼ਨ ਸੀਗੀ ਜਿਹਨੇ ਆਪਣੇ ਤੇ ਅਸਰ ਹੌਲੀ ਹੌਲੀ 2-4 ਸਾਲ, 5 ਸਾਲ ਲੱਗ ਜਾਂਦੇ ਉਹਨਾਂ ਨੂੰ ਆਪਾਂ ਨੂੰ ਮਾਰਨ ਵਾਸਤੇ। ਪਰ ਆਹ ਸਰਕਾਰ ਨੇ ਤਾਂ ਉਦੋਂ ਵੀ ਗਾਹਾਂ ਵਾਲੀ ਵੱਡੀ ਗੱਲ ਕਰਤੀ ਕਿ ਇਹ ਤਾਂ ਗੋਲੀ ਮਾਰਨ ਤੱਕ ਤੁਲ ਪਈ, ਆਪਣੇ ਤੇ ਸਿੱਧੀ ਗੋਲੀ ਲੈ ਕੇ ਖੜ ਗਈ ਵੀ ਅੱਜ ਗੋਲੀ ਮਾਰਾਂਗੇ। ਤੇ ਸਿੱਧੀਆਂ ਹੀ ਜ਼ਮੀਨਾਂ ਤੁਹਾਡੀਆਂ ਬਿਨਾਂ ਕਿਸੇ ਪੈਸੇ ਦਿੱਤੇ ਤੇ ਖੋਹੀਆਂ ਜਾਣੀਆਂ ਨੇ, ਲਈਆਂ ਜਾਣੀਆਂ ਨੇ, ਕਬਜ਼ੇ ਕੀਤੇ ਜਾਣੇ ਨੇ।
ਭਰਾਵੋ, ਇਹ ਮਸਲਾ ਛੋਟਾ ਨਹੀਂ, ਇਹ ਮਸਲਾ ਇਕੱਲੇ ਤੁਹਾਡੇ ਪਿੰਡ ਦਾ ਨਹੀਂ ਜਾਂ 30-40 ਪਿੰਡਾਂ ਦਾ ਨਹੀਂ, ਜਾਂ ਆਪਾਂ ਕਹੀਏ ਵੀ ਇੱਕ 65,000 ਏਕੜ ਜ਼ਮੀਨ ਦਾ ਨਹੀਂ, ਇਹ ਪੂਰੇ ਪੰਜਾਬ ਦਾ ਮਸਲਾ। ਤੇ ਅੱਜ ਇਹ ਅੱਗ ਗੁਆਂਢੀਆਂ ਦੇ ਲੱਗੀ ਹੈ, ਅੱਗ ਨੇ ਵਧਣਾ। ਇਹ ਜਦ ਤੁਹਾਡੇ ਪਿੰਡਾਂ ਤੋਂ ਸਾਡੇ ਪਿੰਡ ਪਹੁੰਚਣ ਨੂੰ ਸਮਾਂ ਨਹੀਂ ਲੱਗਣਾ ਤੇ ਉੱਥੇ ਪਹੁੰਚਣੀ ਆ, ਸਾਨੂੰ ਪਤਾ ਹੈ ਸਾਡੇ ਵੀ ਆਉਣੀ ਆ। ਪਰ ਫਰਕ ਇੰਨਾ ਕਿ ਆ ਸਰਕਾਰਾਂ ਦਾ ਜਿਹੜਾ ਚਾਲ ਹੁੰਦੀ ਆ, ਤੁਹਾਡੇ ਅੱਧੇ ਪਿੰਡ ਨੂੰ ਲੈ ਲਿਆ, ਅੱਧੇ ਨੂੰ ਛੱਡ ਲਿਆ, ਤੇ ਅੱਧੇ ਅੱਜ ਉਹਨਾਂ ਨਾਲ ਨਹੀਂ ਖੜਨਗੇ, ਜਦ ਉਹਨਾਂ ਦੀ ਕੱਲ੍ਹ ਨੂੰ ਆਊਗੀ ਤੁਸੀਂ ਉਹਨਾਂ ਨਾਲ ਨਹੀਂ ਖੜੋਗੇ। ਤੇ ਚਾਲਾਂ ਨੇ, ਸਰਕਾਰ ਆਪਣਾ ਮੈਪ ਤਿਆਰ ਕਰੀ ਬੈਠੀ ਆ। ਹਾਂ, ਲਾਗੂ ਹੌਲੀ ਹੌਲੀ ਕਰ ਦੂਗੀ। ਲੋਕਾਂ ਦਾ ਇਹ ਤਾਂ ਗੁੱਸਾ ਦੇਖੂ, ਰੋਹ ਦੇਖੂ, ਲੋਕ ਕਿੰਨੇ ਕੁ ਜਾਗਰੂਕ ਨੇ। ਪਹਿਲਾਂ ਸਰਕਾਰ ਤਾਂ ਆਪਣੇ ਤੌਰ ਦੇ ਉੱਤੇ ਵੱਡਾ ਪ੍ਰਚਾਰ ਕਰਦਾ ਤੁਲੀ ਆ ਵੀ ਜ਼ਮੀਨ ਜਿਹੜੀ ਕਿਸਾਨ ਆਪਣੀ ਮਰਜ਼ੀ ਨਾਲ ਦੇ ਸਕਦਾ, ਜਿਹਦਾ ਜੀ ਕਰਦਾ ਦਵੇ, ਜਿਹਦਾ ਜੀ ਕਰਦਾ ਨਾ ਦਵੇ। ਤੇ ਇਹਦੇ ਬਾਰੇ ਦੱਸਦਾ ਵੀ ਜਿਹੜਾ ਅਸੀਂ ਇਹ ਬਹਾਨੇ ਲੈ ਗਏ ਸੀ ਵੀ ਜੀ ਅਸੀਂ ਚੈੱਕਅਪ ਵਾਸਤੇ ਲੈ ਕੇ ਗਏ ਆ। ਚਲੋ ਸਮਝੀਏ ਵੀ 12:30 ਵਜੇ ਰਾਤ ਦੇ ਵੱਜੇ ਹੋਣ, ਤਾਂ ਇਹ ਕਿਹੜਾ ਤਰੀਕਾ ਜੀ ਚੈੱਕਅਪ ਕਰਾਉਣ ਦਾ? ਦੂਜੀ ਗਾਹਾਂ ਵਾਲੀ ਗੱਲ ਕਰੀਏ, ਆਪਾਂ ਸ਼ੰਭੂ ਖਨੌਰੀ ਮੋਰਚੇ ਤੇ ਲੜੇ ਆ, ਵੱਡੀ ਗਿਣਤੀ 'ਚ ਲੜੇ ਆ, ਪਰ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਦੋ ਦੇਸ਼ਾਂ ਦੀ ਲੜਾਈ ਚੱਲਦੀ ਹੋਵੇ, ਦੋ ਦੇਸ਼ਾਂ ਦੁਸ਼ਮਣ ਹੋਣ ਆਪਸ ਵਿੱਚ ਹੀ, ਜਦ ਆਪਸ ਵਿੱਚ ਹੀ ਮੀਟਿੰਗ ਕਰਨ ਜਾਂਦੇ ਨੇ, ਆਪਸ ਵਿੱਚ ਹੀ ਗੱਲਬਾਤ ਕਰਨ ਜਾਂਦੇ ਨੇ, ਪਰ ਕਦੇ ਨਹੀਂ ਹੋਇਆ ਵੀ ਉਸ ਦੇਸ਼ ਨੇ ਉਸ ਦੇਸ਼ ਦੇ ਬੰਦੇ ਅਗਵਾ ਕਰ ਲਏ ਹੋਣ। ਪਰ ਇੱਥੇ ਸਾਡੇ ਹੀ ਦੇਸ਼ ਦੇ ਕਿਸਾਨਾਂ ਨੂੰ ਮੀਟਿੰਗ ਤੇ ਬੁਲਾ ਕੇ ਧੋਖੇ ਨਾਲ ਗ੍ਰਿਫਤਾਰ ਕਰ ਲਿਆ ਗਿਆ। ਧੋਖੇ ਨਾਲ ਗ੍ਰਿਫਤਾਰ ਕਰਕੇ ਬਾਅਦ ਵਿੱਚ ਉਹਨਾਂ ਦੇ ਹੀ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਵਿੱਚੋਂ ਮੋਰਚੇ ਦਿਓ ਵੱਡੀ ਗਿਣਤੀ ਦੇ ਵਿੱਚ ਲੁੱਟ ਕੀਤੀ ਗਈ, ਚੋਰੀ ਕੀਤਾ ਗਿਆ ਸਮਾਨ, ਸਿਲੰਡਰ ਚੋਰੀ ਕੀਤੇ ਗਏ, ਏਸੀ ਚੋਰੀ ਕੀਤੇ ਗਏ, ਉਹਨਾਂ ਦਾ ਭਾਂਡਾ, ਚਾਹ ਪੱਤੀ, ਚੀਨੀ ਤੱਕ ਨਹੀਂ ਛੱਡੇ। ਜੇ ਤੋਂ ਵੀ ਥੱਲੇ ਵਾਲੀ ਗੱਲ ਕਰਦਾ ਵੀ ਉਹਨਾਂ ਦੇ ਕੱਪੜੇ ਵੀ ਲੈ ਗਏ, ਸ਼ੱਕਰ ਵਾਲੇ ਡੱਬੇ ਵੀ ਲੈ ਗਏ। ਇਹ ਤੋਂ ਘਟੀਆ ਵੀ ਹੋ ਸਕਦੀ ਹੈ ਅੱਗੋਂ ਗਾਹਾਂ ਵਾਲੇ। ਪਰ ਜਦ ਪ੍ਰਸ਼ਾਸਨ ਨਾਲ ਗੱਲ ਕਰੀ ਜਾਂ ਕਿਤੇ ਵਿਰੋਧ ਦਰਜ ਕਰ ਆਉਂਦੇ ਆ, ਪੁਲਿਸ ਪ੍ਰਸ਼ਾਸਨ ਇਹ ਗੱਲ ਕਹਿੰਦਾ, ਨਹੀਂ ਜੀ, ਸਾਰੇ ਮਾੜੇ ਨਹੀਂ ਹੁੰਦੇ। ਅਸੀਂ ਵੀ ਕਹਿੰਦੇ ਹਾਂ ਸਾਰੇ ਮਾੜੇ ਨਹੀਂ ਹੁੰਦੇ। ਉਹ ਪਰ ਭਲੇ ਲੋਕੋ, ਇਹ ਤਾਂ ਦੱਸੋ, ਜਦ ਉੱਥੇ ਤੁਸੀਂ ਮਤਲਬ ਚੋਰੀ ਹੋ ਰਿਹਾ ਸੀ ਸਮਾਨ, ਜਿਹੜੇ ਚੰਗੇ ਉੱਥੇ ਖੜੇ ਦੇਖਦੇ ਸੀ ਉਹਨਾਂ ਨੂੰ, ਉਹਨਾਂ ਨੇ ਰੋਕਿਆ ਕਿਉਂ ਨਹੀਂ ਬਈ? ਠੀਕ ਆ, ਪੁਲਿਸ ਪ੍ਰਸ਼ਾਸਨ ਸਾਰਾ ਮਾੜਾ ਨਹੀਂ ਹੁੰਦਾ, ਵੀ ਪੁਲਿਸ ਨੂੰ ਚੋਰ ਨਾ ਕਹੋ, ਗੱਲ ਇੱਥੇ ਆਈ ਸੀ। ਤੇ ਮੇਰੀ ਬੇਨਤੀ ਆ, ਅੱਜ ਆਮ ਆਦਮੀ ਪਾਰਟੀ ਸਰਕਾਰ ਆ, ਕੱਲ੍ਹ ਨੂੰ ਕੋਈ ਹੋਰ ਸਰਕਾਰ ਵੀ ਆਜੂ। ਜੇ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰ ਲਈਏ, ਬਰਗਾੜੀ ਵਾਲੇ ਮਸਲੇ ਦੀ ਗੱਲ ਕਰ ਲਈਏ, ਬੇਅਦਬੀ ਵਾਲੇ ਮਸਲੇ ਦੀ ਗੱਲ ਕਰ ਲਈਏ, ਭਰਾਵੋ, ਸਾਰਿਆਂ ਨੂੰ ਪਤਾ ਇਸ ਗੱਲ ਦਾ ਵੀ ਇਹ ਭਗਵੰਤ ਮਾਨ, ਕੁਲਤਾਰ ਸੰਧਵਾਂ ਹੋਣੀ, ਗੁਰਦਿੱਤ ਸਿੰਘ ਸੇਖੋਂ ਹੋਣੀ, ਉਹ ਮੋਰਚੇ ਦੇ ਵਿੱਚ ਜਾਂਦੇ ਰਹੇ ਨੇ, ਉੱਥੇ ਬਹਿੰਦੇ ਰਹੇ ਨੇ, ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਨੇ ਸਾਡੀ ਸਰਕਾਰ ਲਿਆਓ, ਅਸੀਂ ਤੁਹਾਨੂੰ ਬੇਅਦਬੀ ਦਾ ਇਨਸਾਫ ਦਿਵਾਵਾਂਗੇ। ਕੀ ਮਿਲ ਗਿਆ? ਨਹੀਂ ਮਿਲਿਆ ਨਾ। ਤੇ ਅੱਜ ਉਹੀ ਸਰਕਾਰ ਆ, ਸਰਕਾਰ ਤਾਂ ਲੋਕਾਂ ਨੇ ਉਹਨਾਂ ਦੀ ਲਿਆਂਦੀ, ਪਰ ਉਹ ਕਿੱਥੇ ਨੇ ਅੱਜ? ਤੇ ਕੱਲ ਨੂੰ ਕੋਈ ਹੋਰ ਅਦਰ ਪਾਰਟੀ ਵੀ ਆ ਜਾਂਦੀ ਆ ਤਾਂ ਫਿਰ ਇਹੋ ਜਿਹੀਆਂ ਨੀਤੀਆਂ ਲਾਗੂ ਕਰਦੀ ਆ, ਤਾਂ ਫਿਰ ਅਸੀਂ ਕਿਹਨੂੰ ਕਹਾਂਗੇ ਜੀ? ਫਿਰ ਤਾਂ ਅਸੀਂ ਇਸੇ ਝੰਡੇ 'ਚ ਫਸਿਆ ਕਿ ਇਹਨੂੰ ਵੋਟਾਂ ਪਾਤੀਆਂ, ਗਾਹਾਂ ਨੂੰ ਉਹਦੀ ਪਾਤੀਆਂ, ਸਾਡੇ ਅਸੀਂ ਪੰਤਾਲਾ ਜਿਉਂ ਤੋਂ ਤਿਉਂ। ਸਮਝਣਾ ਪਊਗਾ, ਇਹ ਲੜਾਈ ਆ ਜਿਹੜੀ, ਇਹ WT ਦੀਆਂ ਨੀਤੀਆਂ ਸੈਂਟਰ ਸਰਕਾਰ ਥੱਲੇ, ਸੈਂਟਰ ਸਰਕਾਰ ਸਟੇਟਾਂ ਸਰਕਾਰਾਂ ਥੱਲੇ ਲਾਗੂ ਕਰਦੀਆਂ। WT ਦਾ ਇਹ ਗੈਰ ਸਮਝੌਤਾ ਜਿਹੜਾ ਹੋਇਆ ਹੋਇਆ, ਉਹ ਲਾਗੂ ਹੁੰਦਾ ਰਿਹਾ, ਚਾਹੇ ਉਹ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਹੋਇਆ। ਪਰ ਜੇ ਅਸੀਂ ਏਦਾਂ ਹੀ ਵੋਟਾਂ ਚੜ੍ਹਦੇ ਰਹੇ, ਇਹ ਤਣ ਪੱਤਣ ਸਿਰੇ ਨਹੀਂ ਲੱਗਣਾ, ਐਂ ਚੱਲਦਾ ਰਹੂਗਾ। ਇਹ ਤਾਂ ਸਾਡੇ ਤਾਂ ਇੰਨੇ ਭੋਲੇ ਲੋਕ ਨੇ, ਜਿਹੜੀ ਪਾਰਟੀ ਵੱਡਾ ਝੂਠ ਬੋਲ ਕੇ ਵੱਡਾ ਵਿਸ਼ਵਾਸ ਦਵਾਉਂਦੀ ਆ, ਸਾਡੇ ਲੋਕ ਉਹਨੂੰ ਵੋਟਾਂ ਪਾਉਂਦੇ ਨੇ। ਦੱਸੋ, ਇਸ ਤਰ੍ਹਾਂ ਹੀ ਆ ਜੀ ਗੱਲ ਸਾਰਿਆਂ ਦੀ, ਐਂ ਹੀ ਆ ਨਾ? ਤਾਂ ਵੀਰੋ, ਮਸਲਾ ਲੜਾਈ ਦਾ ਬਹੁਤ ਵੱਡੀ ਲੜਾਈ ਆ। ਕਦੇ ਕਿਸੇ ਦੇ ਕਹੇ ਤੇ ਅਵੇਸਲੇ ਨਾ ਹੋ ਜਾਓ ਵੀ ਇਹ ਤਾਂ ਐ ਹੋ ਗਿਆ, ਇਹ ਉਹ ਹੋ ਗਿਆ, ਸਰਕਾਰਾਂ ਚਾਹੁੰਦੀਆਂ ਨਹੀਂ। ਬਹੁਤ ਸਾਰੇ ਮੈਸੇਜ ਵੀ ਮਿਲਦੇ ਨੇ ਵੀ ਇਹ ਤਾਂ ਰੱਦ ਹੋਣ ਜਾ ਰਹੀ ਆ, ਮੇਰੀ ਗੱਲ ਹੋ ਗਈ, ਮੇਰੀ ਫਲਾਨੇ ਬੰਦੇ ਨਾਲ ਗੱਲ ਹੋ ਗਈ। ਉਹ ਤੁਹਾਨੂੰ ਸਿਰਫ ਇੱਕ ਢਿੱਲਾ ਕਰਨ ਵਾਸਤੇ, ਤੁਹਾਨੂੰ ਅਵੇਸਲਾ ਕਰਨ ਵਾਸਤੇ ਸਰਕਾਰਾਂ ਚਾਲਾਂ ਚੱਲਦੀਆਂ ਹੁੰਦੀਆਂ ਨੇ। ਜੇ ਇਹ ਗੱਲ ਨਾ ਹੋਵੇ, ਪਰ ਦਿਨ ਬ ਦਿਨ ਉਹਨਾਂ ਦੇ ਬਿਆਨ ਨਾ ਆਉਣ। ਲੈਂਡ ਪੂਲਿੰਗ ਦੇ ਹੱਕ ਦੇ ਵਿੱਚ ਲਗਾਤਾਰ ਬਿਆਨਬਾਜ਼ੀ ਆ ਰਹੀ ਆ ਸਰਕਾਰ ਦੀ, ਇੰਨੇ ਕਿਸਾਨ ਸਹਿਮਤ, ਇੰਨੇ ਕਿਸਾਨ ਸਹਿਮਤ। ਉਹ ਕਿਸਾਨ ਕਿਹੜੇ ਨੇ? ਉਹ ਪ੍ਰਵੀਨ ਜੈਨ ਹੋਣੀ ਨੇ, ਕਾਰਪੋਰੇਟ ਘਰਾਣਿਆਂ ਦੇ ਨੇ, ਫੈਕਟਰੀਆਂ ਦੇ ਮਾਲਕ ਨੇ। ਉਹ ਪ੍ਰਵੀਨ ਜੈਨ ਹੋਣਾਂ ਦੀਆਂ ਜਿਹੜੀਆਂ ਫੈਕਟਰੀਆਂ ਨੇ, ਜਿਨ੍ਹਾਂ ਦੀਆਂ ਬੇਵਾਦ ਕਲੋਨੀਆਂ ਪਈਆਂ ਨੇ, ਉਹ ਸਹਿਮਤ ਨੇ। ਜਿਹਨੇ ਸੰਜੀਵ ਅਰੋੜੇ ਹੋਣੀ ਖੜਾ ਕੇ ਜਿਤਾਏ ਨੇ, ਜਿਹੜੇ ਮੋਟੇ-ਮੋਟੇ ਪਹਿਲਾਂ ਤੋਂ ਹੀ ਫੰਡ ਦਿੰਦੇ ਸੀ, ਜਿਨ੍ਹਾਂ ਨੇ ਜਦ ਇਕੱਠ ਹੋਇਆ ਸੀ ਗੰਦੇ ਪਾਣੀ ਦਾ, ਚੱਲ ਬੰਦਾ ਕੋਈ ਵੀ ਹੋਵੇ, ਮੁੱਦਾ ਚੱਕਿਆ ਜਿਹਨੇ ਮਰਜ਼ੀ, ਪਰ ਜਿਹਨੇ ਉਹਨਾਂ ਦੀ ਹਾਮੀ ਭਰੀ ਸੀ, ਜਿਨ੍ਹਾਂ ਨੇ ਗੰਦੇ ਨਾਲੇ ਤੇ ਇਕੱਠ ਕਰਿਆ ਸੀ, ਉਹ ਪ੍ਰਵੀਨ ਜੈਨ ਹੋਣੀ ਨੇ। ਜਿਨ੍ਹਾਂ ਨੇ ਬੁੱਢੇ ਦਰਿਆ ਦੇ ਵਿੱਚ ਆਪਣੀਆਂ ਫੈਕਟਰੀਆਂ ਦਾ ਪਾਣੀ ਪਾਇਆ, ਉਹ ਨੇ ਉਹ ਲੋਕ ਜਿਹੜੇ ਅੱਜ ਸਰਕਾਰ ਦਾ ਸਾਥ ਦੇ ਰਹੇ ਨੇ। ਕਿਤੇ ਐਵੇਂ ਨਾ ਭੁਲੇਖੇ ਜਾਇਓ ਵੀ ਕਿਸਾਨ ਖੁਸ਼ ਨੇ। ਉਹਨਾਂ ਦੀ ਲਿਸਟ ਵੀ ਪੜ੍ਹ ਲਿਓ, ਕੋਈ ਕਿਸੇ ਨਾਂ ਦੇ ਪਿੱਛੇ ਸਿੰਘ ਨਹੀਂ ਲੱਗਿਆ ਹੋਇਆ, ਕੋਈ ਕਿਸਾਨ ਨਹੀਂ ਉਹਦੇ ਵਿੱਚ। ਸਾਰੇ ਉਹ ਕਾਰਪੋਰੇਟ ਘਰਾਣੇ ਪੱਕੀ ਨੇ, ਕਾਰਪੋਰੇਟ ਨੇ ਖੁਦ ਓਸਵਾਲ ਫੈਕਟਰੀਆਂ ਦੇ ਮਾਲਕ ਨੇ, ਗੰਨਾ ਮਿੱਲਾਂ ਦੇ ਮਾਲਕ ਨੇ। ਚਲੋ, ਸਮਾਂ ਬਹੁਤ ਹੋ ਗਿਆ ਤੇ ਵੀਰ ਉਹਨਾਂ ਨੇ ਦੂਰ ਜਾਣਾ ਤੇ ਬਾਟ ਬਹੁਤ ਲੰਬੀ ਆ, ਤੇ ਮੈਂ ਬੇਨਤੀ ਕਰੂੰ ਨਵਦੀਪ ਸਿੰਘ ਨੂੰ ਵੀ ਉਹ ਆਪਣੇ ਵਿਚਾਰ ਰੱਖਣਗੇ।
ਪਿੰਡ ਭੈਰੋਂ ਮੁੰਨਾ ਦੀ ਇਕੱਠੀ ਹੋਈ ਸਾਧ ਸੰਗਤ ਜੀ, ਗੁਰਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜੀ ਜਿਹੀ ਮਾਫੀ ਚਾਹੁੰਦੇ ਹਾਂ, ਇੱਕ ਤਾਂ ਆਪਾਂ ਲੇਟ ਹੋ ਗਏ ਤੇ ਇੱਕ ਬਾਈ ਭਾਨੇ ਨੂੰ ਥੋੜਾ ਜਿਹਾ ਐਮਰਜੈਂਸੀ ਕੰਮ ਪੈ ਗਿਆ ਸੀਗਾ ਪਿੰਡ, ਠੀਕ ਹੈ, ਤੇ ਉਹਨਾਂ ਨੂੰ ਥੋੜਾ ਜਿਹਾ ਨਿਕਲਣਾ ਪੈ ਗਿਆ ਤੇ ਸਾਡੀ ਜ਼ਿੰਮੇਵਾਰੀ ਲੱਗੀ ਹੈ। ਵੈਸੇ ਤਾਂ ਮੈਂ, ਭਾਨਾ, ਬਾਈ ਲੱਖੇ, ਆਪਾਂ ਤਿੰਨੋਂ ਤੇ ਭਰਾ ਸੁਰਿੰਦਰ ਹੁਣੀ ਨਾਲ ਆਣੇ, ਬਾਈ ਹੁਣੀ ਹੈਗੇ ਨੇ, ਪ੍ਰਧਾਨ ਸਾਹਿਬ ਹੁਣੀ। ਅਸੀਂ 3 ਦਿਨਾਂ ਤੋਂ ਤੁਹਾਡੇ ਇਲਾਕੇ 'ਚ ਆ ਵੀ ਭਾਈ ਜਿਹੜੀ ਸਰਕਾਰ ਦੀ ਗੰਦੀ ਨੀਤੀ ਆਈ ਆ ਲੈਂਡ ਪੂਲਿੰਗ ਵਾਲੀ, ਇਹਦੇ ਖਿਲਾਫ ਲੋਕਾਂ ਨੂੰ ਦੱਸੀਏ ਵੀ ਇਹਦੀਆਂ ਕੀ ਖਾਮੀਆਂ ਨੇ ਭਾਈ, ਇਹ ਕਿਵੇਂ ਸਾਡੀ ਖੇਤੀਬਾੜੀ ਵਾਲੀ ਜ਼ਮੀਨਾਂ ਨੂੰ ਉਜਾੜਨਾ ਚਾਹੁੰਦੇ ਨੇ। ਤੇ ਉਹਦੇ ਲਈ ਆਪਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਪਿੰਡ ਜੋਧਾਂ 'ਚ ਇੱਕ ਰੈਲੀ ਵੀ ਕਰਨੀ ਆ 7 ਤਰੀਕ ਨੂੰ, ਉਹਦਾ ਵੀ ਤੁਹਾਨੂੰ ਸੱਦਾ ਦੇਣ ਆਏ ਆ ਸਾਰੇ ਸੰਗਤ ਵੀ ਵੱਧ ਚੜ੍ਹ ਕੇ ਆਪਾਂ ਇਸ ਨੀਤੀ ਦਾ ਵਿਰੋਧ ਕਰੀਏ ਵੀ ਇਹ ਸਾਡੇ ਹੱਕ 'ਚ ਨਹੀਂ ਹੈਗੀ ਤੇ ਭਗਵੰਤ ਮਾਨ ਨੂੰ ਕਹੇ ਵੀ ਭਾਈ ਇਹਨੂੰ ਰੱਦ ਕਰੇ। ਬਾਬੇ ਨਾਨਕ ਨੇ ਸਾਨੂੰ ਖੇਤੀ ਦਿੱਤੀ, ਬਾਬੇ ਨਾਨਕ ਨੇ ਪੰਥ ਦੇਤਾ ਸੀ, ਕੰਮ ਚੱਲ ਜਾਣਾ ਸੀ ਪੰਥ ਦੇ ਰਾਹੀਂ, ਲੋਕ ਧਰਮ ਦੇ ਲੇਖੇ ਲੱਗ ਜਾਣੇ ਸੀ। ਪਰ ਬਾਬੇ ਨਾਨਕ ਨੇ ਆਪ ਹਲ ਚਲਾਇਆ, ਸੱਚੀ ਸੁੱਚੀ ਕਿਰਤ ਕੀਤੀ। ਸਾਨੂੰ ਕਿਹਾ ਭਾਈ ਆ ਸੱਚਖੰਡ ਜਾਣ ਦਾ ਰਾਹ ਆ, ਆਪਣਾ ਨਾਮ ਜਪੋ, ਵੰਡ ਕੇ ਛਕੋ, ਪਰਿਵਾਰ ਪਾਲੋ ਤੇ ਸੱਚਖੰਡ ਚ ਜਾਓ। ਆਹੀ ਦੱਸਿਆ ਬਜ਼ੁਰਗੋ, ਸਾਡੇ ਗੁਰੂ ਨੇ ਸਾਨੂੰ ਸੱਚਖੰਡ ਜਾਣ ਦਾ ਰਾਹ। ਕੀ ਕੁਛ ਨਹੀਂ ਪੰਜਾਬ ਨੇ ਹੰਢਾਇਆ। ਜਦੋਂ ਦਾ ਸਾਡਾ ਰਾਜ ਗਿਆ ਮਹਾਰਾਜਾ ਰਣਜੀਤ ਸਿੰਘ ਦਾ, ਉਹ ਤੋਂ ਬਾਅਦ ਦੁਖੀ ਹੰਢਾਏ ਨੇ ਪੰਜਾਬ ਨੇ, ਸੰਤਾਪ ਵੀ ਹੰਢਾਇਆ, 47 ਵਾਲਾ ਸੰਤਾਪ ਹੰਢਾਇਆ। ਜਦ ਪੰਜਾਬ ਨੂੰ ਦੋ ਹਿੱਸਿਆਂ 'ਚ ਵੰਡਤਾ, ਉਹ ਕਤਲੋ ਗਾਰਤ ਹੋਈ ਇੱਥੇ, ਉਹ ਕਿਹਨੇ ਹੰਢਾਈ? ਪੰਜਾਬ ਨੇ ਆਪਣੇ ਪਿੰਡੇ ਤੇ ਹੰਢਾਈ, ਪੰਜਾਬ ਦੇ ਲੋਕਾਂ ਨੇ ਹੰਢਾਈ ਤੇ ਇਹਨਾਂ ਪਿੰਡਾਂ ਨੇ ਜ਼ਿਆਦਾ ਹੰਢਾਈ। ਫਿਰ ਸੂਬਿਆਂ ਦੀ ਵੰਡ ਹੋਈ, ਫਿਰ ਪੰਜਾਬ ਨੂੰ ਛੋਟਾ ਕੀਤਾ ਗਿਆ। ਫਿਰ 84 'ਚ ਜਦੋਂ ਆਪਾਂ ਨੇ ਕਿਹਾ ਨਾ ਸਰਕਾਰਾਂ ਨੂੰ ਵੀ ਭਾਈ ਸਾਨੂੰ ਸਾਡੇ ਹੱਕ ਦੇ ਦਿਓ, ਸਾਨੂੰ ਅਨੰਦਪੁਰ ਸਾਹਿਬ ਦਾ ਮਤਾ ਦੇ ਦਿਓ। ਸਾਡੀ ਅਨੰਦਪੁਰ ਸਾਹਿਬ ਦੇ ਮਤੇ ਦੀ ਲੜਾਈ ਸੀ, ਸਾਡੇ ਹੱਕਾਂ ਦੀ ਲੜਾਈ ਸੀ 84 'ਚ। ਤੇ ਇਹਨਾਂ ਨੇ ਕੀ ਕੀਤਾ? ਸਾਡੇ ਦਰਬਾਰ ਸਾਹਿਬ ਟੈਂਕ ਚੜ੍ਹਾਏ, ਸਾਡੇ ਯੋਧਿਆਂ ਨੂੰ ਸ਼ਹੀਦ ਕੀਤਾ, ਸਾਡੀਆਂ ਮਾਵਾਂ ਭੈਣਾਂ ਨੂੰ ਸ਼ਹੀਦ ਕੀਤਾ, ਸਾਡੇ ਬੱਚਿਆਂ ਨੂੰ ਸ਼ਹੀਦ ਕੀਤਾ। ਉਹ ਸੰਤਾਪ ਵੀ ਪੰਜਾਬ ਨੇ ਆਪਣੇ ਪਿੰਡੇ ਤੇ ਹੰਢਾਇਆ। ਫਿਰ ਫੇਕ ਐਨਕਾਊਂਟਰ ਵਾਲਾ ਦੌਰ ਚੱਲਿਆ, ਨਜਾਇਜ਼ ਮੁੰਡੇ ਮਾਰਨ ਵਾਲਾ ਦੌਰ ਚੱਲਿਆ।
25-25 ਹਜ਼ਾਰ ਨੌਜਵਾਨ ਸਾਡਾ ਪਤਾ ਨਹੀਂ ਕਿਹੜੀ ਸ਼ਮਸ਼ਾਨ ਘਾਟ 'ਚ ਫੂਕਤਾ, ਪਤਾ ਨਹੀਂ ਕਿਹੜੀ ਨਹਿਰ 'ਚ ਲਾਪਤਾ ਕਰਤਾ। ਜਦੋਂ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਨੇ ਆਵਾਜ਼ ਚੱਕੀ, ਸ਼ਮਸ਼ਾਨ ਘਾਟਾਂ 'ਚੋਂ ਲਿਸਟ ਬਣਾਈ, ਉਹਨਾਂ ਨੂੰ ਵੀ ਤਸ਼ੱਦਦ ਕਰਕੇ ਹਰੀਕੇ ਪੱਤਣ 'ਚ ਰੋੜਤਾ। ਹੰਡਾਇਆ ਭਾਈ ਸਾਰਾ ਕੁਝ ਪੰਜਾਬ ਨੇ, ਸੱਚ ਆ। ਫਿਰ ਨਸ਼ਿਆਂ ਵਾਲਾ ਦੌਰ ਹੰਢਾਇਆ, ਪ੍ਰਵਾਸ ਵਾਲਾ ਦੌਰ ਹੰਢਾਇਆ, ਤੇ ਪ੍ਰਵਾਸ ਤੇ ਨਸ਼ਿਆਂ ਵਾਲਾ ਦੌਰ ਸੰਤਾਪ ਅਸੀਂ ਅੱਜ ਵੀ ਹੰਢਾ ਰਹੇ ਹਾਂ। ਸਰਕਾਰਾਂ ਕਹਿੰਦੀਆਂ ਨੇ ਅਸੀਂ ਪੰਜਾਬ 'ਚੋਂ 80% ਨਸ਼ਾ ਖਤਮ ਕਰਤਾ। ਦੱਸੋ ਪਿੰਡ ਵਾਲਿਓ, ਹੋ ਗਿਆ ਨਸ਼ਾ ਖਤਮ ਪੰਜਾਬ 'ਚੋਂ? ਭਾਈ ਤੁਹਾਡੇ ਪਿੰਡ 'ਚ ਹੋ ਗਿਆ? ਮਾਰ ਕੇ ਦੱਸੋ ਭਾਈ, ਹੋ ਗਿਆ? ਇਹ ਕਹਿੰਦੇ ਅਸੀਂ ਨਸ਼ਾ ਵਿਰੁੱਧ ਯੁੱਧ ਚਲਾਇਆ ਹੋਇਆ। ਪਤਾ ਕੀ ਕਰਦੇ ਨੇ? ਮੈਂ ਪਟਿਆਲਾ ਜੇਲ੍ਹ 'ਚ ਚਲਿਆ ਗਿਆ ਥੋੜੇ ਦਿਨ ਪਹਿਲਾਂ, ਜਦੋਂ ਇਹਨਾਂ ਨੇ ਸਾਡਾ ਸ਼ੰਭੂ ਬਾਰਡਰ ਤੋਂ ਅੰਦੋਲਨ ਚੱਕਿਆ, ਖਨੌਰੀ ਬਾਰਡਰ ਤੋਂ, ਉੱਥੇ 17 17, 18 18 ਸਾਲ ਦੇ ਮੁੰਡਿਆਂ ਦੇ ਚੱਡੇ ਪਾੜ ਕੇ ਕਹਿੰਦੇ ਨਸ਼ਾ ਵੇਚਦੇ ਸੀ, ਜੇਲ੍ਹਾਂ 'ਚ ਭੇਜ ਰਹੇ ਨੇ। 17 18 ਸਾਲ ਦਾ ਬੱਚਾ ਅਗਰ ਨਸ਼ਾ ਵੇਚਦਾ ਵੀ ਆ, ਉਹ 100 ਤਰੀਕੇ ਨੇ ਪਏ ਉਹਨੂੰ ਸਮਝਾਉਣ ਦੇ, ਜੇਲ੍ਹ 'ਚ ਨਹੀਂ ਭੇਜ ਸਕਦੇ ਆ, ਪਰ ਭਾਈ ਚੱਡੇ ਪਾੜਨ ਦਾ ਅਸੂਲ ਕਿੱਥੋਂ ਆ ਗਿਆ? ਪ੍ਰਵਾਸ ਵਾਲਾ ਦੌਰ ਅਸੀਂ ਅੱਜ ਵੀ ਹੰਢਾ ਰਹੇ ਹਾਂ। 70-80% ਨੌਜਵਾਨ ਸਾਡਾ ਅੱਜ ਬਾਹਰਲੇ ਦੇਸ਼ਾਂ ਨੂੰ ਚਲਿਆ ਗਿਆ। ਚਲਿਆ ਗਿਆ ਕਿ ਨਹੀਂ ਚਲਿਆ ਗਿਆ ਭਾਈ? ਜੇ ਅਸੀਂ ਕੁਝ ਵੀ ਝੂਠ ਬੋਲਾਂਗੇ, ਸਾਡਾ ਮਾਈਕ ਬੰਦ ਕਰਾ ਕੇ ਕਹਿ ਦਿਓ ਭਾਈ ਨਵਦੀਪ ਤੁਸੀਂ ਝੂਠ ਬੋਲਦੇ ਹੋ, ਪੱਲੇ ਤੋਂ ਬਣਾ ਕੇ ਗੱਲਾਂ ਬੋਲਦੇ ਹੋ। ਐਨਕਾਊਂਟਰ ਵਾਲਾ ਦੌਰ ਅਸੀਂ ਅੱਜ ਵੀ ਹੰਢਾ ਰਹੇ ਹਾਂ ਕਿ ਨਹੀਂ ਹੰਢਾ ਰਹੇ? ਸਾਡੇ ਪੁਲਿਸ, ਝੂਠੇ ਪੁਲਿਸ ਮੁਕਾਬਲਿਆਂ 'ਚ ਮੁੰਡੇ ਮਾਰੇ ਜਾ ਰਹੇ ਆ ਕਿ ਨਹੀਂ ਮਾਰੇ ਜਾ ਰਹੇ? ਦੱਸੋ ਭਾਈ, ਹੰਢਾ ਰਹੇ ਆ? ਮਾਸਟਰ ਮਾਰਤਾ ਥੋੜੇ ਦਿਨ ਪਹਿਲਾਂ, ਇੱਕ ਬੱਚਾ ਕਹਿੰਦੇ ਕਿਡਨੈਪ ਕਰ ਲਿਆ ਮੁੰਡੇ ਨੇ, ਮੁੰਡਾ ਹੀ ਮਾਰਤਾ ਇਹਨਾਂ ਨੇ। ਫਿਰ ਇੱਕ ਕਰਨਲ ਤੇ ਕੁੱਟਮਾਰ ਕਰੀ ਆ। ਲੱਖਾ ਬਾਈ ਨੂੰ 80,000 ਵੋਟਾਂ ਦਾ ਨੁਮਾਇੰਦਾ ਉਹ, 80,000 ਵੋਟਾਂ ਪਈਆਂ ਸੀ ਉਹਨੂੰ ਬਠਿੰਡੇ ਜ਼ਿਲ੍ਹੇ ਚੋਂ। ਉਹਦੇ ਨਾਲ ਉਹਦੇ ਗੁਲਾਮਾਂ ਨੂੰ ਹੱਥ ਪਾਇਆ ਗਿਆ, ਜੇਲ੍ਹਾਂ 'ਚ ਰੱਖਿਆ ਗਿਆ। ਥੋੜੇ ਦਿਨ ਪਹਿਲਾਂ ਦੀ ਗੱਲ ਆ, ਸਾਰਿਆਂ ਨੇ ਵੀਡੀਓ ਦੇਖੀ ਆ ਭਾਈ। ਹੈਗਾ ਨਹੀਂ ਪੁਲਿਸ ਦਾ ਜ਼ਬਰ ਪੰਜਾਬ 'ਚ ਪੂਰਾ? ਹੈਗਾ ਭਾਈ। ਪੰਜਾਬ ਤਾਂ ਭਾਈ ਸਾਰਿਆਂ ਦਾ ਹੋਇਆ, ਪਰ ਪੰਜਾਬ ਦਾ ਕੋਈ ਨਹੀਂ ਹੋਇਆ। ਸਾਨੂੰ ਦੱਸਿਓ ਕਿਸੇ ਮੰਤਰੀ ਦਾ ਨਾਮ, ਸਾਨੂੰ ਦੱਸਿਓ ਕਿਸੇ ਐਮਐਲਏ ਦਾ ਨਾਮ, ਸਾਨੂੰ ਦੱਸਿਓ ਕਿਸੇ ਮੁੱਖ ਮੰਤਰੀ ਦਾ ਨਾਮ ਵੀ ਤੁਹਾਡਾ ਹੋਇਆ ਕੌਣ ਆ? ਜਿਹੜਾ ਵੀ ਆਇਆ, ਪੰਜਾਬ ਕੱਲ ਦਾ ਉਜੜੇ, ਅੱਜ ਉਜੜੇ, ਸਾਡੇ ਘਰ ਭਰਨੇ ਚਾਹੀਦੇ ਨੇ। ਭਰੇ ਆ ਕਿ ਨਹੀਂ ਘਰ ਇਹਨਾਂ ਨੇ ਆਪਣੇ? ਪ੍ਰਾਪਰਟੀਆਂ ਬਣਾਈਆਂ ਕਿ ਨਹੀਂ ਇਹਨਾਂ ਨੇ? ਆਪਣੇ ਬੱਚਿਆਂ ਦੇ ਫਿਊਚਰ ਸੈੱਟ ਕਰ ਲਏ ਤੇ ਸਾਡੇ ਬੱਚਿਆਂ 'ਚ 40-40 ਲੱਖ ਰੁਪਇਆ ਲਾ ਕੇ ਕੈਨੇਡਾ ਅਮਰੀਕਾ ਗੁਲਾਮੀ ਕਰਨ ਜਾ ਰਹੇ ਆ।
ਫਿਰ ਅਸੀਂ ਭਰੋਸਾ ਕਰਿਆ ਭਾਈ।
ਘੱਟੋ ਘੱਟ ਜ਼ਮੀਨਾਂ ਅਕਵਾਇਰ ਹੁੰਦੀਆਂ ਸੀਗੀਆਂ। ਲਾਰ ਐਕਟ ਕੀ ਕਹਿੰਦਾ ਸੀਗਾ, ਜਿਹਦੇ ਥਰੂ ਇੱਥੇ ਦੇ ਇਹਨੂੰ ਲਿਆਉਣਾ ਚਾਹੁੰਦੇ ਹੋ? ਉਹ ਲਾਰ ਐਕਟ ਤਾਂ ਖੇਤੀ ਤੇ। ਅਸੀਂ ਜੀ ਕੱਲਾ ਕੱਲਾ ਕਲਾਊਜ਼ ਪੜ੍ਹਦੇ ਜਾਂ ਕੋਈ ਆਮ ਆਦਮੀ ਪਾਰਟੀ ਵਾਲਾ ਸਾਡੇ ਨਾਲ ਬਹਿਸ ਕਰਨਾ ਚਾਹੁੰਦਾ ਹੋਵੇ ਜੀ, ਲੈਂਡ ਪੂਲਿੰਗ ਪਾਲਿਸੀ ਕਹਿੰਦਾ ਵੀ ਇਹ ਸਹੀ ਆ, ਅਸੀਂ ਕੱਲਾ ਕੱਲਾ ਪੁਆਇੰਟ ਪੜ੍ਹ ਕੇ ਆਉਂਦੇ ਆ। ਅਸੀਂ ਕੋਈ ਐਵੇਂ ਨਹੀਂ ਹੈਗੇ ਵੀ ਸਾਨੂੰ ਕਿਸੇ ਪਿੰਡ 'ਚ ਜਾਵਾਂਗੇ ਔਰ ਕੋਈ ਸਾਨੂੰ ਕਹਿ ਦੇ ਵੀ ਭਾਈ ਇਹ ਜਿਹੜੇ ਤੂੰ ਇਹ ਝੂਠ ਬੋਲਿਆ ਆ। ਅਸੀਂ ਕੱਲੀ ਕੱਲੀ ਗੱਲ ਪੜ੍ਹ ਕੇ ਆਉਂਦੇ ਆ। ਅਸੀਂ ਆਪਣੇ ਕਿਸਾਨਾਂ ਦੀ ਪਿੱਠ ਨਹੀਂ ਲੱਗਣ ਦੇ ਸਕਦੇ। ਤਾਂ
ਆਪਣੇ ਕਿਸਾਨਾਂ ਦੀ ਖਾਤਰ ਤਾਂ ਮੈਂ ਆਪਣੇ ਉੱਪਰ ਕਰਾਵਾਂ। ਇਸ ਲਈ ਮੈਂ ਬੇਨਤੀ ਕਰਦਾ ਕਿ ਪਾਰਟੀ ਬਾਜ਼ੀਆਂ ਨੂੰ ਛੱਡ ਕੇ ਜੇ ਇਹ ਅੰਦੋਲਨ ਲੜਨਾ ਤਾਂ ਇਕੱਠੇ ਹੋ ਕੇ ਲੜ ਲਓ, ਨਹੀਂ ਤੁਹਾਡਾ ਹਸ਼ਰ ਮਾੜਾ ਹੋਣ ਵਾਲਾ। ਇਹ ਮੈਂ ਨਗਰ ਵਾਸੀਆਂ ਨੂੰ ਕਹਿਣਾ ਕਿ ਸਾਡਾ ਹਸ਼ਰ ਮਾੜਾ ਹੋਣ ਵਾਲਾ, ਜਾਂ ਤਾਂ ਇਕੱਠੇ ਹੋ ਜਾਓ, ਇਕਮੁੱਠ ਹੋ ਜਾਓ, ਨਹੀਂ ਇਹ ਅੰਦੋਲਨ ਲੜਨ ਦਾ ਕੋਈ ਫਾਇਦਾ ਨਹੀਂ। ਤੇ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ 40 ਪਿੰਡਾਂ ਦੀ ਜ਼ਮੀਨ ਅਕਵਾਇਰ ਹੋ ਰਹੀ ਆਪਣੇ ਇਲਾਕੇ 'ਚ। 39 ਪਿੰਡਾਂ ਦੀ ਸਰਕਾਰ ਜ਼ਮੀਨ ਅਕਵਾਇਰ ਕਰ ਲਵੇ ਤਾਂ ਮੇਰੇ ਪਿੰਡ ਦੀ ਜ਼ਮੀਨ ਅਕਵਾਇਰ ਨਹੀਂ ਹੋਊਗੀ, ਮੈਂ ਗਾਰੰਟੀ ਦਿੰਦਾ ਇਸ ਗੱਲ ਦੀ। ਚਾਹੇ ਉਹਦੇ ਵਾਸਤੇ ਮੈਨੂੰ ਸੰਘਰਸ਼ ਕਰਨਾ ਪਵੇ, ਚਾਹੇ ਜੇਲ੍ਹਾਂ ਹੋਣ, ਮੈਂ ਤੁਹਾਡੇ ਨਾਲ ਵਾਅਦਾ ਕਰਾਂਗਾ, ਤੁਹਾਡੇ ਨਾਲ ਪਹਿਲਾਂ ਪਰਚਾ ਮੈਂ ਆਪਣੇ ਉੱਪਰ ਕਰਾਵਾਂਗਾ। ਇਸ ਲਈ ਮੈਂ ਨਵਦੀਪ ਜੀ ਨੂੰ ਵੀ ਯਕੀਨ ਦਿਵਾਉਣਾ ਕਿ ਉਹਨਾਂ ਦੇ ਸੰਘਰਸ਼ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਆ, ਸਮੂਹ ਨਗਰ ਉਹਨਾਂ ਦੇ ਨਾਲ ਆ, ਤੇ ਜਿੱਥੇ ਵੀ ਉਹ ਬੁਲਾਉਣਗੇ, ਜਿੱਥੇ ਵੀ ਜਥੇਬੰਦੀਆਂ ਬੁਲਾਉਣਗੇ, ਅਸੀਂ ਪਹੁੰਚਾਂਗੇ। ਸੋ ਇੰਨਾ ਕਹਿੰਦਾ ਹੋਇਆ ਆਪਣੇ ਬਾਣੀ ਨੂੰ ਵਿਰਾਮ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।